ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਗਿਆ ਸੀ ਮੌਨਸੂਨ ਇਸ ਵਾਰ ਜ਼ਿਆਦਾ ਮਾਤਰਾ ਦੇ ਵਿੱਚ ਪਏਗਾ, ਜ਼ਿਆਦਾ ਜਿਹੜੀ ਹੈ ਸਰਗਰਮ ਰਹੇਗਾ ਮੌਨਸੂਨ, ਤਾਂ ਉੱਥੇ ਹੀ Yellow Alert ਵੀ ਹੁਣ ਜਾਰੀ ਕਰ ਦਿੱਤਾ ਗਿਆ ਹੈ। ਕਿਹੜੇ ਖੇਤਰਾਂ ਦੇ ਵਿੱਚ ਕੀਤਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Yellow Alert ਪੰਜਾਬ ਦੇ ਵਿੱਚ ਜਾਰੀ ਹੋ ਚੁੱਕਿਆ। ਆਈਐਮਡੀ ਦੇ ਵੱਲੋਂ ਇਹਨਾਂ ਖੇਤਰਾਂ ਦੇ ਲਈ ਜਿਹੜੇ ਚੇਤਾਵਨੀ ਦਿੱਤੀ ਹੈ। ਪੰਜਾਬ ਦੇ ਵਿੱਚ ਮੌਸਮ ਲਗਾਤਾਰ ਮਿਜਾਜ਼ ਤਾਂ ਬਦਲਦਾ ਜਾ ਹੀ ਰਿਹਾ ਆਪਣਾ, ਜਿਸ ਕਰਕੇ ਕਿਸਾਨਾਂ ਦੇ ਵੀ ਸਾਹ ਸੁੱਕੇ ਪਏ ਨੇ। ਲੰਘੀ ਰਾਤ ਪਏ ਮੀਂਹ ਤੋਂ ਬਾਅਦ ਅੱਜ ਦੁਬਾਰਾ ਤੋਂ ਪੰਜਾਬ ਦੇ ਮਾਝਾ ਦੇ ਦੁਆਬਾ ਖੇਤਰਾਂ ਦੇ ਵਿੱਚ ਕਈ ਥਾਵਾਂ ਤੇ ਹਲਕਾ ਮੀਂਹ ਪਿਆ ਤੇ ਉੱਥੇ ਹੀ ਇਸ ਦੌਰਾਨ ਮੌਸਮ ਵਿਭਾਗ ਨੇ ਅਠਾਰਾਂ, ਉੱਨੀ ਤੇ ਵੀਹ ਅਪ੍ਰੈਲ ਨੂੰ ਮੁੜ ਤੋਂ ਮੌਸਮ ਖਰਾਬ ਹੋਣ ਦੀ ਭਵਿੱਖਬਾਣੀ ਕੀਤੀ ਹੈ। ਇਸ ਵੇਲੇ ਤੁਸੀਂ ਜਿਹੜੇ ਵੀ ਇਲਾਕੇ ਦੇ ਵਿੱਚ ਬੈਠ ਕੇ ਇਹ ਖਬਰ ਸਾਡੀ ਸੁਣ ਰਹੇ ਹੋ, ਇਸ ਵੇਲੇ ਸਾਡੇ ਨਾਲ ਸਾਂਝਾ ਕਰੋ ਇਸ ਤਰੀਕੇ ਦੇ ਨਾਲ ਕਿ ਸਭ ਨੂੰ ਪਤਾ ਲੱਗ ਜਾਵੇ ਕਿ ਕਿਹੜੇ ਇਲਾਕੇ ਦੇ ਵਿੱਚ ਤੁਸੀਂ ਮੌਜੂਦ ਹੋ ਤੇ ਉੱਥੇ ਦਾ ਮੌਸਮ ਕਿਹੋ ਜਿਹਾ। ਜ਼ਰੂਰ ਤੁਹਾਡਾ ਕਮੈਂਟ ਪੜ੍ਹ ਕੇ ਅਸੀਂ ਸਾਰਿਆਂ ਨੂੰ ਸੁਣਾਵਾਂਗੇ ਤੇ ਲੋਕ ਤੁਹਾਡਾ ਕਮੈਂਟ ਪੜ੍ਹ ਸਕਣਗੇ ਕਿ ਕਿਸ ਤਰੀਕੇ ਦਾ ਮੌਸਮ ਕਿੱਥੇ ਹੈ, ਤਾਂ ਕਿ ਮੌਸਮ ਵਿਭਾਗ ਦੀ ਜਿਹੜੀ ਭਵਿੱਖਬਾਣੀ ਹੈ ਪਤਾ ਲੱਗੇ ਕਿ ਸੱਚ ਹੈਗੀ ਹੈ ਕਿ ਨਹੀਂ। ਇਸ ਦੌਰਾਨ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦੇ ਨਾਲ ਨਾਲ ਹਲਕਾ ਮੀਂਹ ਵੀ ਪੈ ਸਕਦਾ ਹੈ। ਮੌਸਮ ਵਿਭਾਗ ਨੇ ਅਠਾਰਾਂ, ਉੱਨੀ ਤੇ ਵੀਹ ਅਪ੍ਰੈਲ ਦੇ ਲਈ Yellow Alert ਵੀ ਜਾਰੀ ਕਰ ਦਿੱਤਾ। ਹਾਲਾਂਕਿ ਉਸ ਤੋਂ ਪਹਿਲਾਂ ਸੋਲਾਂ ਤੇ ਸਤਾਰਾਂ ਅਪ੍ਰੈਲ ਨੂੰ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਉੱਧਰ ਹੀ ਭਾਰਤੀ ਮੌਸਮ ਵਿਭਾਗ ਨੇ ਆਖਿਆ ਕਿ ਦੇਸ਼ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਮੌਨਸੂਨ ਸੀਜ਼ਨ ਦੇ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਉੱਥੇ ਹੀ ਦੱਸਿਆ ਜਾ ਰਿਹਾ ਬਰਸਾਤ ਦੇ ਦਿਨਾਂ ਦੀ ਗਿਣਤੀ ਘਟ ਰਹੀ ਹੈ, ਜਦਕਿ ਭਾਰੀ ਵਰਖਾ ਦੀਆਂ ਘਟਨਾਵਾਂ ਥੋੜੇ ਸਮੇਂ ਦੇ ਵਿੱਚ ਵਧੇਰਾ ਹੀ ਮੀਂਹ ਪੈ ਰਿਹਾ, ਵੱਧ ਰਹੀਆਂ ਨੇ ਐਸੀਆਂ ਘਟਨਾਵਾਂ ਜਿਸ ਨਾਲ ਅਕਸਰ ਮੌਕੇ ਤੇ ਜਿਹੜਾ ਹੜ੍ਹ ਦੇ ਹਾਲਾਤ ਪੈਦਾ ਹੋ ਜਾਂਦੇ ਨੇ। ਤੇ ਇੱਥੇ ਹੀ ਦੱਸਿਆ ਜਾ ਰਿਹਾ ਅੰਕੜਿਆਂ ਦਾ ਅਨੁਸਾਰ ਜੇ ਲਗਾਇਆ ਜਾਵੇ ਆਧਾਰ ਆਧਾਰਿਤ ਦੱਸਿਆ ਜਾ ਰਿਹਾ ਭਾਰਤ ਦੇ ਵਿੱਚ ਮੌਨਸੂਨ ਸੀਜ਼ਨ ਦੇ ਵਿੱਚ ਨੌ ਵਾਰ ਆਮ ਨਾਲੋਂ ਜ਼ਿਆਦਾ ਮੀਂਹ ਪਿਆ। ਇਸ ਵਾਰ ਭਾਰਤ ਦੇ ਵਿੱਚ ਚਾਰ ਮਹੀਨਿਆਂ ਦੇ ਮੌਨਸੂਨ ਸੀਜ਼ਨ ਯਾਨੀ ਜੂਨ ਤੋਂ ਸਤੰਬਰ ਦੇ ਵਿੱਚ ਆਮ ਨਾਲੋਂ ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਆਈਐਮਡੀ ਨੇ ਕਿਹਾ ਉੱਤਰ ਪੱਛਮੀ, ਪੂਰਬੀ ਤੇ ਉੱਤਰ ਪੂਰਬੀ ਰਾਜਾਂ ਦੇ ਕੁਝ ਖੇਤਰਾਂ ਨੂੰ ਛੱਡ ਕੇ ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦੀ ਉਮੀਦ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਮੌਨਸੂਨ ਵੱਧ ਤੋਂ ਵੱਧ ਪਏਗਾ, ਜਿਵੇਂ ਸਰਦੀ ਇਸ ਵਾਰ ਜ਼ਿਆਦਾ ਪਈ ਹੈ ਉਵੇਂ ਹੀ ਗਰਮੀ ਵੀ ਜ਼ਿਆਦਾ ਪਏਗੀ ਤੇ ਮੌਨਸੂਨ ਦਾ ਜਿਹੜਾ ਸੀਜ਼ਨ ਹੈ ਉਹ ਸਰਗਰਮ ਰਹੇਗਾ। ਦੇਸ਼ ਭਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਦੱਖਣ ਪੱਛਮੀ ਮੌਨਸੂਨ ਦੇ ਤਹਿਤ ਇੱਕ ਜੂਨ ਤੋਂ ਤੀਹ ਸਤੰਬਰ ਦੇ ਵਿਚਕਾਰ ਮੌਨਸੂਨ ਮੌਸਮੀ ਬਾਰਿਸ਼ ਲੰਬੀ ਮਿਆਦ ਦੀ ਔਸਤ ਜਿਹੜਾ ਹੈ ਇਸ ਦਾ ਇੱਕ ਸੌ ਛੇ ਪ੍ਰਤੀਸ਼ਤ ਹੋਣ ਦੀ ਸੰਭਾਵਨਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਬਾਰਿਸ਼ ਮੌਸਮੀ ਵਰਖਾ ਦੀ ਲੰਮੀ ਮਿਆਦ ਦੇ ਔਸਤ ਦੇ ਛਿਆਨਵੇਂ ਤੋਂ ਇੱਕ ਸੌ ਚਾਰ ਪ੍ਰਤੀਸ਼ਤ ਦੇ ਵਿਚਕਾਰ ਹੈ, ਤਾਂ ਇਹ ਆਮ ਗੱਲ ਹੈਗੀ ਹੈ। ਤੇ ਕਿਹਾ ਜਾ ਰਿਹਾ ਆਈਐਮਡੀ ਦੇ ਮੁਖੀ ਦੇ ਵੱਲੋਂ ਵੀ ਕਿ ਹੁਣ ਜਿਹੜੀ ਬਾਰਿਸ਼ ਹੈ ਇੱਕ ਸੌ ਛੇ ਪ੍ਰਤੀਸ਼ਤ ਆਮ ਨਾਲੋਂ ਵੱਧ ਦੀ ਸ਼੍ਰੇਣੀ ਵਿੱਚ ਆਉਂਦੀ ਹੈ। ਜੇਕਰ ਲੰਬੇ ਸਮੇਂ ਦੀ ਔਸਤ ਦੇ ਇੱਕ ਸੌ ਪੰਜ ਪ੍ਰਤੀਸ਼ਤ ਤੋਂ ਇੱਕ ਸੌ ਦਸ ਪ੍ਰਤੀਸ਼ਤ ਦੇ ਵਿਚਕਾਰ ਬਾਰਿਸ਼ ਹੁੰਦੀ ਹੈ ਤਾਂ ਇਸ ਨੂੰ ਆਮ ਤੋਂ ਉੱਪਰ ਮੰਨਿਆ ਜਾਂਦਾ ਹੈ। ਤਾਂ ਅਪ੍ਰੈਲ ਦੇ ਦਿਨਾਂ ਦੇ ਵਿੱਚ ਮੁੜ ਤੋਂ ਮੌਸਮ ਖਰਾਬ ਹੋਣ ਦੀ ਸੰਭਾਵਨਾ ਆਈਐਮਡੀ ਦੇ ਵੱਲੋਂ ਇਹਨਾਂ ਖੇਤਰਾਂ ਦੇ ਲਈ ਜਿਹੜੀ ਚੇਤਾਵਨੀ ਦਿੱਤੀ ਹੈ। ਉੱਤਰ ਪੱਛਮੀ, ਪੂਰਬੀ, ਉੱਤਰ ਪੂਰਬੀ ਇਹਨਾਂ ਰਾਜਾਂ ਦੇ ਲਈ ਜ਼ਿਆਦਾਤਰ ਜਿਹੜਾ ਮੀਂਹ ਪੈਣ ਦੀ ਉਮੀਦ ਜਤਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਤਿੰਨ ਦਿਨਾਂ ਦੇ ਲਈ Yellow Alert ਜਾਰੀ ਕਰ ਦਿੱਤਾ ਗਿਆ। ਉਹ ਦਿਨ ਕਿਹੜੇ ਨੇ, ਉਹ ਤੁਹਾਨੂੰ ਦੱਸੇ ਸੀ, ਅਠਾਰਾਂ, ਉੱਨੀ ਤੇ ਵੀਹ ਤਰੀਕ ਅਪ੍ਰੈਲ ਦੇ ਮਹੀਨੇ ਦੇ ਵਿੱਚ ਤਿੰਨ ਦਿਨ Yellow Alert ਜਾਰੀ ਹੈ। ਕਿਸਾਨ ਆਪਣੀ ਜਿਹੜੀ ਕਿਸਾਨ ਫਸਲਾਂ ਦਾ ਜ਼ਰੂਰ ਆਪਣਾ ਧਿਆਨ ਰੱਖਣ ਮੌਨਸੂਨ, ਕਿਉਂਕਿ ਇਸ ਵਾਰ ਆਮ ਨਾਲੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈਗੀ ਹੈ।